ਅੱਛਾ, ਤੁਹਾਡੇ ਫਰਦ ਹੈ?
ਹਾਂਜੀ।
ਕਿੰਨਾ ਟਾਈਮ ਲੱਗ ਗਿਆ?
ਕੋਈ ਟਾਈਮ ਨਹੀਂ ਲੱਗਿਆ ਜੀ, ਬੜੀ ਛੇਤੀ ਕੰਮ ਹੋਇਆ।
ਅੱਛਾ, ਤੇ ਕੋਈ ਪੈਸਾ ਪੂਸਾ ਤਾਂ ਨਹੀਂ ਕਿਸੇ?
ਹੈ ਜੀ, ਕੋਈ ਪੈਸਾ ਨਹੀਂ। ਤੁਹਾਡੇ ਰਾਜ ਦੇ ਵਿੱਚ ਜੋ ਪੰਜਾਬ ਨੂੰ ਸਹੂਲਤਾਂ ਮਿਲ ਰਹੀਆਂ ਨੇ, ਮੈਂ ਆਪਣੀ ਜ਼ਿੰਦਗੀ ਖਤਮ ਕਰਨ ਵਾਲਾ ਹੋਇਆ ਬੈਠਾ, ਬਹੁਤ ਕੁਝ ਹੋ ਰਿਹਾ। aam aadmi party ਨੇ ਜਿਹੜੇ ਕੰਮ ਕੀਤੇ ਨੇ, ਇਹ ਸ਼ਲਾਘਾਯੋਗ ਨੇ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ, aam aadmi party ਨੂੰ ਚੜ੍ਹਦੀ ਕਲਾ ਰੱਖੇ। ਉਧਰ ਸਾਨੂੰ ਬਹੁਤ ਦਿੱਕਤ ਆਉਂਦੀ ਸੀ। ਆਹ ਤਹਿਸੀਲ ਕੰਪਲੈਕਸ ਜਿਹੜਾ ਅਹਿਮਦਗੜ੍ਹ ਦਾ ਬਣਾਇਆ, ਇਹ ਤੁਸੀਂ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ। ਤੁਹਾਡੀ ਅਗਵਾਈ ਹੇਠ ਸਰਦਾਰ ਗੱਜਣ ਮਾਜਰਾ ਸਿੰਘ ਨੇ, ਇਹਨਾਂ ਦੀ ਬਹੁਤ ਵਧੀਆ ਸਾਡੇ ਸ਼ਹਿਰ ਦੇ ਕੰਮ ਕਰ ਰਹੇ ਨੇ। ਸਾਡੀਆਂ ਸੜਕਾਂ ਜਿਹੜੀਆਂ ਨਹੀਂ ਬਣੀਆਂ, ਉਹ ਵੀ ਬਣਾਤੀਆਂ ਤੁਹਾਡੀ ਕਿਰਪਾ ਦੇ ਨਾਲ। ਇਹੀ ਬਣਾਉਂਦੇ ਤੇ ਇਹੀ ਤੁਹਾਡੇ ਇਹਨਾਂ ਦੀ ਸਰਪ੍ਰਸਤੀ ਹੇਠ ਹੋ ਰਿਹਾ, ਇਹਨਾਂ ਦੀ ਸਰਪ੍ਰਸਤੀ ਹੇਠ ਹੋ ਰਿਹਾ ਜੀ।
ਬਹੁਤ ਬਹੁਤ ਮੁਬਾਰਕ। ਸਾਰੇ ਪੰਜਾਬ ਦੇ ਵਿੱਚ ਅਸੀਂ ਇਹੀ ਮਾਡਲ ਬਣਾਇਆ, ਦਿੜਬੇ ਵੀ, ਚੀਮੇ ਵੀ, ਜਿੱਥੇ ਜਿੱਥੇ ਵੀ ਗਏ ਹਾਂ। ਤੇ ਬੜਾ ਸ਼ਾਨਦਾਰ ਬਿਲਡਿੰਗ ਹੈ, ਆਰਕੀਟੈਕਟ ਜਿਹੜਾ, ਬਾਥਰੂਮ ਨੇ, ਵੇਟਿੰਗ ਰੂਮ ਨੇ, ਠੰਡੇ ਪਾਣੀ ਦਾ ਪ੍ਰਬੰਧ ਹੈ ਤਾਂ ਕਿ ਲੋਕਾਂ ਨੂੰ ਖੱਜਲ ਖੁਆਰੀਆਂ ਨਾ ਹੋਣ। ਤੇ ਇਸ ਕਰਕੇ ਮੈਂ ਅਹਿਮਦਗੜ੍ਹ ਵਾਸੀਆਂ ਨੂੰ ਤੁਹਾਡੇ ਜ਼ਰੀਏ ਬਹੁਤ ਬਹੁਤ ਵਧਾਈ ਦਿੰਦਾ। ਬਜ਼ੁਰਗ ਇੱਕ ਖੜੇ ਸੀਗੇ।
ਮਾਨ ਸਾਹਿਬ, ਇੱਕ ਜਿਹੜਾ ਇੰਡਸਟਰੀਅਲ ਡਿਵੈਲਪਮੈਂਟ ਦੇ ਖਰੜਾ ਤਿਆਰ ਕਰ ਰਹੇ ਹੋ, ਕਦੋਂ ਕੁ ਤਿਆਰ ਹੋ ਜਾਊਗਾ?
ਹਾਂਜੀ,
ਇੰਡਸਟਰੀ ਦੇ ਵਿਕਾਸ ਲਈ।
ਇੰਡਸਟਰੀ ਦੇ ਵਿਕਾਸ ਲਈ ਵੈਸੇ ਚੱਲੀ ਜਾਂਦਾ, ਪਰ ਬਕਾਇਦਾ ਤੌਰ ਤੇ ਇੰਡਸਟਰੀਅਲ ਪਾਲਿਸੀ ਵੀ ਬਣ ਗਈ। ਜਿਹੜੇ MSME ਜਾਂ ਇੱਥੋਂ ਦੇ ਇੰਡਸਟਰੀਲਿਸਟ ਨੇ ਲੋਕਲ, ਉਹਨਾਂ ਨਾਲ ਵੀ ਸਲਾਹ ਕਰ ਰਹੇ ਹਾਂ, ਬਾਹਰੋਂ ਜਿਹੜੇ ਆਉਣਾ ਚਾਹੁੰਦੇ ਨੇ ਉਹਨਾਂ ਨਾਲ ਵੀ ਗੱਲ ਚੱਲਦੀ ਹੈ। ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪੰਜਾਬ ਦਾ ਇੰਡਸਟਰੀ ਦੇ ਵਿਕਾਸ ਦੀ ਝਲਕ ਜਿਹੜੀ ਹੈ ਉਹ ਕਾਫੀ ਹੱਦ ਤੱਕ ਦਿਖਣ ਲੱਗੀ।
ਮਾਨ ਸਾਹਿਬ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਆਖੀ ਜਾਂਦੀ
ਅਹਿਮਦਗੜ੍ਹ ਨੂੰ ਸਿਵਲ ਕੋਰਟ ਕਰ ਰਹੇ ਨੇ।
ਕ੍ਰਾਈਮ ਵੱਧ ਗਿਆ, ਉਹਦੇ ਬਾਰੇ।
ਕਿਸ ਹੱਦ ਤੱਕ ਪੰਜਾਬ ਰੰਗਲਾ ਬਣ ਚੁੱਕਿਆ ਜੀ ਆਮ ਆਦਮੀ ਪਾਰਟੀ ਆਉਣ ਤੋਂ?
ਇਹ ਤਾਂ ਦੇਖੋ ਤੁਸੀਂ ਦੱਸ ਸਕਦੇ ਹੋ, ਹਨਾ, ਤੁਸੀਂ ਪਬਲਿਕ 'ਚ ਰਹਿੰਦੇ ਹੋ, ਤੁਸੀਂ ਆਈ ਕੰਟੈਕਟ 'ਚ ਰਹਿੰਦੇ ਹੋ ਲੋਕਾਂ ਦੇ, ਹਨਾ।
ਸਰ, ਨਸ਼ਾ ਪੂਰਾ ਖਤਮ ਹੋ ਰਿਹਾ ਹੈ।
55,000 ਨੌਕਰੀਆਂ ਇੱਕ ਮਿੰਟ ਮੈਨੂੰ Let me, 55,000 ਤੋਂ ਵੱਧ ਸਰਕਾਰੀ ਨੌਕਰੀਆਂ ਮਿਲ ਗਈਆਂ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ।
ਕੰਪਲੀਟ ਕਰ ਲੈਣ।
ਖੇਤਾਂ ਦੇ ਵਿੱਚ ਨਹਿਰੀ ਪਾਣੀ ਜਿਹੜਾ ਤੁਸੀਂ ਦੇਖਦੇ ਹੋਵੋਗੇ ਵੀਡੀਓ, ਕੋਈ ਕਹਿੰਦਾ 40 ਸਾਲ ਬਾਅਦ ਆਇਆ ਸਾਡੇ ਪਿੰਡ ਪਾਣੀ, ਕੋਈ ਕਹਿੰਦਾ 45 ਸਾਲ ਬਾਅਦ ਪਾਣੀ ਆਇਆ। ਨਹਿਰੀ ਪਾਣੀ ਜਿਹੜਾ 21% ਤੋਂ 63% ਤੱਕ ਲੈ ਗਏ, ਠੀਕ ਹੈ ਨਾ। ਤੇ ਨਾਲ ਨਾਲ ਰੋਜ਼ਗਾਰ ਦੀਆਂ ਸਕੀਮਾਂ ਚੱਲ ਰਹੀਆਂ। 10 ਲੱਖ ਰੁਪਏ ਦਾ ਹੁਣੇ ਅਸੀਂ ਹਰ ਇੱਕ ਨਾਗਰਿਕ ਦਾ, ਕੋਈ ਫਾਰਮ ਭਰਨ ਦੀ ਲੋੜ ਨਹੀਂ, ਕੁਝ ਨਹੀਂ, 10 ਲੱਖ ਰੁਪਏ ਦਾ ਸਿਹਤ ਬੀਮਾ ਵੀ ਹੁਣੇ ਕੀਤਾ ਹੈ। ਤੇ ਨਾਲ ਨਾਲ ਜਿੰਨੀਆਂ ਵੀ ਪਬਲਿਕ ਨਾਲ ਰਿਲੇਟਡ ਸਕੀਮਾਂ ਹੁੰਦੀਆਂ, ਅਸੀਂ ਲਾਗੂ ਕਰਕੇ ਪਬਲਿਕ ਨੂੰ ਦੱਸਾਂਗੇ।
ਮਾਨ ਸਾਹਿਬ, ਇੱਕ ਮਨੁੱਖੀ ਤਸਕਰੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਪਹਿਲੀ ਸਰਕਾਰ ਹੈ ਵੀ ਜਿਹੜਾ ਭਿਖਾਰੀਆਂ ਦੇ ਕੋਲੋਂ ਬੱਚਿਆਂ ਨੂੰ ਛੁਡਵਾ ਰਹੀ ਹੈ, ਪਹਿਲੀ ਵਾਰੀ ਸਰਕਾਰ ਦਾ ਜਿਹੜਾ ਐਕਟ ਦੇਖਣ ਨੂੰ ਮਿਲਿਆ।
ਦੇਖੋ, ਇਹ ਤਰਾਸਦੀ ਹੈ ਸਾਡੇ ਦੇਸ਼ ਦੀ ਕਿ ਉਹ ਬੱਚਿਆਂ ਨੂੰ ਕਿਵੇਂ ਮਤਲਬ ਅਗਵਾ ਕਰਕੇ ਜਾਂ ਉਹਨਾਂ ਨੂੰ ਬਰਗਲਾ ਕੇ ਤੇ ਉਹਨਾਂ ਨੂੰ ਕਈਆਂ ਨੂੰ ਤਾਂ ਉਹ ਮਤਲਬ ਹੈਂਡੀਕੈਪ ਵੀ ਕਰ ਦਿੰਦੇ ਆ, ਤਾਂ ਕਿ ਤਰਸ ਆਵੇ ਲੋਕਾਂ ਨੂੰ। ਸੋ ਅਸੀਂ ਉਹ ਮੁਹਿੰਮ ਚਲਾਈ ਹੋਈ ਹੈ। ਬਹੁਤ ਸਾਰੇ ਬੱਚਿਆਂ ਨੂੰ ਅਸੀਂ ਰੈਸਕਿਊ ਕਰਕੇ ਮਾਪਿਆਂ ਦੇ ਹਵਾਲੇ ਵੀ ਕੀਤਾ, ਆਂਗਣਵਾੜੀ 'ਚ ਵੀ ਲੈ ਕੇ ਗਏ ਤੇ ਉਹਨੂੰ ਸਕੂਲਾਂ 'ਚ ਵੀ ਭੇਜਿਆ।
ਸਰ, ਇਹ ਪੂਰੇ ਪੰਜਾਬ 'ਚ ਮੁਹਿੰਮ ਚਲਾਈ ਜਾ ਰਹੀ ਹੈ?
ਪੂਰੇ ਪੰਜਾਬ 'ਚ ਚੱਲ ਰਹੀ ਹੈ।
ਸਰ, ਇੱਕ ਜਿਹੜਾ ਥੋੜਾ ਕ੍ਰਾਈਮ ਵਧਿਆ, ਉਹਦੇ ਬਾਰੇ ਕੀ?
ਤੇ ਉਹ ਪਤਾ ਕੀ ਹੈ, ਕੁਝ ਸਮਾਜਿਕ ਅਨਸਰ ਹੁੰਦੇ ਨੇ ਜਿਹੜੇ ਨਹੀਂ ਚਾਹੁੰਦੇ ਪੰਜਾਬ ਦੀ ਤਰੱਕੀ ਨੂੰ, ਪਰ ਪੰਜਾਬ ਪੁਲਿਸ ਹਰ ਰੋਜ਼ ਗੈਂਗਸਟਰਾਂ ਨਾਲ ਨਿਪਟ ਰਹੀ ਹੈ, ਹਰ ਰੋਜ਼ ਨਸ਼ਾ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਹੈ, ਹਰ ਰੋਜ਼ ਹਜ਼ਾਰਾਂ ਕਿਲੋ ਨਸ਼ਾ ਵੀ ਫੜਿਆ ਜਾ ਰਿਹਾ ਹੈ, ਸਮਗਲਰ ਵੀ ਫੜੇ ਜਾ ਰਹੇ ਨੇ। ਤੋ ਸਾਡੇ ਵੱਲੋਂ ਕੋਈ ਕਮੀ ਨਹੀਂ, ਸਾਡੀ ਨੀਅਤ 'ਚ ਕੋਈ ਕਮੀ ਨਹੀਂ ਔਰ ਅਸੀਂ ਆਉਣ ਵਾਲੇ ਦਿਨਾਂ 'ਚ ਪੰਜਾਬ ਨੂੰ ਜਿਹੜਾ ਹੈ ਉਹ ਨਸ਼ਾ ਮੁਕਤ ਕਰਕੇ ਆ।
Thank you.
Aam Aadmi.